ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਰੱਤੋਕੇ, ਜ਼ਿਲ੍ਹਾ ਯੂਥ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਜੀਤ ਸਿੰਘ ਮਾਨ। ਅੱਜ ਜਿਹੜੀ ਗੱਲਬਾਤ ਕਰਨ ਦੇ ਲਈ ਤੁਹਾਡੇ ਸਾਹਮਣੇ ਆਏ ਆ, ਇਹ ਜਿਹੜਾ ਮੁੱਦਾ ਹੈਗਾ ਸਰਕਾਰੀ ਹਸਪਤਾਲਾਂ ਦੇ ਵਿੱਚ ਮਾੜੀ ਵਿਵਸਥਾ ਸੰਬੰਧੀ। ਮੇਰਾ ਸੰਗਰੂਰ ਜ਼ਿਲ੍ਹਾ ਹੈ, ਸਾਡੇ ਹਲਕੇ ਦਾ, ਲੋਕ ਸਭਾ ਹਲਕੇ ਦਾ ਪਿੰਡ ਪੈਂਦਾ ਲੌਂਗੋਵਾਲ, ਬਹੁਤ ਵੱਡਾ ਪਿੰਡ ਹੈ ਲੌਂਗੋਵਾਲ। ਤੇ ਲੌਂਗੋਵਾਲ ਪਿੰਡ ਦੇ ਵਿੱਚ ਸਾਡੇ ਇੱਕ ਹਸਪਤਾਲ ਪੈਂਦਾ, ਸਰਕਾਰੀ ਹਸਪਤਾਲ, ਜਿਸ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਤਰਸਯੋਗ ਹੈ। ਸਰਕਾਰਾਂ ਆਉਂਦੀਆਂ ਰਹੀਆਂ, ਸਰਕਾਰਾਂ ਜਾਂਦੀਆਂ ਰਹੀਆਂ, ਸਰਕਾਰਾਂ ਬਣਦੀਆਂ ਰਹੀਆਂ, ਪਰ ਜਿਹੜਾ ਸਾਡੇ ਲੌਂਗੋਵਾਲ ਹਸਪਤਾਲ ਦਾ ਜਿਹੜਾ ਬਹੁਤ ਬੁਰਾ ਹਾਲ ਹੈ। ਉਹਦੇ ਵਿੱਚ ਲੋਕੀ ਡੰਗਰ ਬੰਨਣ ਲੱਗ ਗਏ, ਇੰਨਾ ਬੁਰਾ ਹਾਲ ਹੈ। ਕੋਈ ਉੱਥੇ ਡਾਕਟਰ ਨਹੀਂ, ਕੋਈ ਉੱਥੇ ਸੁਵਿਧਾ ਨਹੀਂ, ਕੋਈ ਉੱਥੇ ਮਸ਼ੀਨ ਨਹੀਂ। ਉੱਥੇ ਸਿਰਫ ਜੇ ਕੋਈ ਜਾਂਦਾ ਹੈ ਤਾਂ ਅਮਲੀ ਜਾਂਦੇ ਹੈ ਜੀਭ ਵਾਲੀਆਂ ਗੋਲੀਆਂ ਲੈਣ ਸੰਬੰਧੀ। ਜੇ ਕਿਸੇ ਦੇ ਨਿੱਕੀ, ਉਹ ਸਾਡੇ 8-10 ਪਿੰਡਾਂ ਨੂੰ ਸਾਡਾ ਸੈਂਟਰ ਪੈਂਦਾ ਲੌਂਗੋਵਾਲ, ਉੱਥੇ ਕੋਈ ਦਵਾਈ ਨਹੀਂ ਮਿਲਦੀ। ਉੱਥੇ ਜੇ ਕਿਸੇ ਦੇ ਸੱਟ ਵੱਜ ਜਾਂਦੀ ਹੈ, ਉਹ ਜਦੋਂ ਸੱਟ ਦੀ ਦਵਾਈ ਲੈਣ ਵੀ ਜਾਂਦਾ ਜਾਂ ਟੈਂਕੇ ਲਾਉਣੇ ਪੈ ਜਾਣ, ਉੱਥੋਂ ਰੈਫਰ ਕੀਤਾ ਜਾਂਦਾ ਮਰੀਜ਼ ਨੂੰ, ਕਿਉਂਕਿ ਉੱਥੇ ਕੋਈ ਡਾਕਟਰ ਹੀ ਨਹੀਂ। ਉਹਨਾਂ ਨੂੰ ਰੈਫਰ ਕੀਤਾ ਜਾਂਦਾ ਸੰਗਰੂਰ। ਤੇ ਸੰਗਰੂਰ ਦੇ ਵਿੱਚ ਜੇ ਜ਼ਿਆਦਾ ਸੀਰੀਅਸ ਮਾੜਾ ਜਿਹਾ ਕੇਸ ਹੋਵੇ, ਸੰਗਰੂਰ ਦਾ ਸਾਡਾ ਸਟਾਫ ਸੋਹਣਾ ਹੈ, ਸਾਡੇ SMO ਸਾਹਿਬ ਵਧੀਆ ਨੇ, ਸਾਡੇ ਜਿੰਨੇ ਕੁ ਡਾਕਟਰ ਨੇ ਉਹ ਬਹੁਤ ਵਧੀਆ ਨੇ, ਉਹ ਵਿਚਾਰੇ ਆਪਦਾ ਐਫਰਟ ਕਰਦੇ ਨੇ, ਪਰ ਉਹਨਾਂ ਕੋਲ ਵੀ ਮਸ਼ੀਨਰੀ ਨਹੀਂ ਹੈਗੀ ਓਨੀ। ਤੇ ਜਦੋਂ ਉੱਥੇ ਵੀ ਮਰੀਜ਼ ਜਾਂਦਾ, ਜਦੋਂ ਜ਼ਿਆਦਾ ਸੀਰੀਅਸ ਕੇਸ ਹੁੰਦਾ ਹੈ, ਉੱਥੇ ਉਹ ਵੀ ਰੈਫਰ ਕਰ ਦਿੱਤਾ ਰਜਿੰਦਰਾ 'ਚ। ਰਜਿੰਦਰਾ ਪਟਿਆਲਾ ਸਾਡੇ ਮੇਨ ਪੈਂਦਾ ਹੈ। ਤੇ ਰਜਿੰਦਰਾ ਦੇ ਪਟਿਆਲੇ ਦੇ ਆਹ ਹਾਲਾਤ ਹੋਏ ਪਏ ਨੇ ਅੱਜ ਦੇ ਟਾਈਮ ਕਿ ਉਹਨੂੰ ਇੰਨਾ ਕੁ ਬਦਨਾਮ ਕਰਤਾ ਹੈ ਇਹ ਜਿਹੜਾ ਉਹ, ਮੈਂ ਕਹਿੰਦਾ ਕਿ ਸਿਆਸੀ ਭੇਟ ਚੜ ਚੁੱਕਿਆ ਹਸਪਤਾਲ, ਤੇ ਉਹ ਸਿਆਸਤ ਦੀ ਭੇਟ ਚੜਨ ਕਰਕੇ ਉੱਥੇ ਇੰਨਾ ਕੁ ਬੁਰਾ ਹਾਲ ਹੋ ਗਿਆ। ਉੱਥੋਂ ਦੇ ਸਟਾਫ ਬਹੁਤ ਵਧੀਆ ਹੈ। ਰਜਿੰਦਰਾ 'ਚ ਮੈਂ ਗਿਆ ਹੁਣ ਵੀ ਥੋੜੇ ਦਿਨ ਹੋ ਗਏ, ਮੈਂ ਤਾਂ ਤੁਹਾਡੇ ਨਾਲ ਆਇਆ, ਉੱਥੋਂ ਦੇ ਹਾਲਾਤ ਦੇਖ ਕੇ ਗੱਲਬਾਤ ਕਰਨੀ ਚਾਹੀਏ ਕਿ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਇਹ ਸਰਕਾਰ ਦੇ ਜਿਹੜੇ ਕੰਨ ਨੇ ਉਹ ਖੋਲੇ ਜਾ ਸਕਦੇ ਨੇ। ਰਜਿੰਦਰਾ 'ਚ ਮੈਂ ਤੁਹਾਨੂੰ ਦੱਸਦਾ ਕਿ ਮੈਂ ਗਿਆ, ਰਜਿੰਦਰਾ ਦੇ ਵਿੱਚ ਸਟਾਫ ਬਹੁਤ ਵਧੀਆ ਹੈ, ਪਰ ਜਿਹੜਾ ਉੱਥੇ ਸਰਕਾਰੀ ਜਿਹੜਾ ਉੱਥੇ ਸਾਧਨ ਚਾਹੀਦੇ ਨੇ, ਮੰਨ ਲਓ ਇੱਕ ਆਕਸੀਜਨ ਨੂੰ ਲਾ ਲਓ, ਕਈ ਐਮਰਜੈਂਸੀ ਵਾਰਡਾਂ ਦੇ ਵਿੱਚ ਜਿਹੜਾ ਉੱਥੇ ਆਕਸੀਜਨ ਵੀ ਨਹੀਂ ਹੈਗੀ। ਜਿਹੜਾ ਉੱਥੋਂ ਦਾ ਸਟਾਫ ਹੈ, ਇੱਕ ਤਾਂ ਸਟਾਫ ਹੀ ਨਹੀਂ ਪੂਰਾ ਹੈਗਾ, ਜਿੰਨਾ ਕੁ ਸਟਾਫ ਹੈਗਾ ਉਹ ਵਿਚਾਰਾ ਆਪਦਾ ਐਫਰਟ ਕਰਦਾ ਹੈ, ਤੇ ਉਹ ਆਕਸੀਜਨ ਵਾਲੇ ਜਿਹੜੇ ਢੋਲ ਹੁੰਦੇ ਨੇ ਉਹ ਚੱਕ ਕੇ ਭੱਜੇ ਫਿਰਦੇ ਹੁੰਦੇ ਨੇ, ਉਧਰੋਂ ਬੰਦਾ ਐਮਰਜੈਂਸੀ ਜਿਹੜਾ ਬੰਦਾ ਹੈ ਉਹ ਉੱਥੇ ਜਾਂਦਾ ਹੈ ਰਜਿੰਦਰਾ 'ਚ।
ਤੇ ਉਹ ਵਿਚਾਰੇ ਉਹਦੇ ਨਾਲ ਆਪਦਾ ਜ਼ੋਰ ਲਾਉਂਦੇ ਨੇ। ਨਾ ਉਹਨਾਂ ਕੋਲੇ ਪੂਰੀ ਉਹ ਆਕਸੀਜਨ ਵਾਲੀਆਂ ਨੇ, ਕਈ ਐਮਰਜੈਂਸੀ ਵਾਰਡਾਂ 'ਚ ਵੀ ਜਿੱਥੇ ਆਕਸੀਜਨ ਨਹੀਂ ਹੈਗੀ, ਬੰਦਾ ਉੱਥੇ ਕੀ ਬਚੂਗਾ? ਤੇ ਡਾਕਟਰ ਉੱਥੇ ਵਿਚਾਰੇ ਕੀ ਕਰ ਲੈਣਗੇ? ਡਾਕਟਰ ਬਹੁਤ ਜ਼ੋਰ ਲਾਉਂਦੇ ਨੇ। ਤੇ ਉੱਥੋਂ ਦੀ ਬਿਲਡਿੰਗ ਤਰਸਯੋਗ ਹੈ, ਉੱਥੋਂ ਦੇ ਕੋਈ ਲਿਫਟਾਂ ਦੇ ਕੋਈ ਖਾਸ ਪ੍ਰਬੰਧ ਨਹੀਂ ਹੈਗੇ। ਮਤਲਬ ਰਜਿੰਦਰਾ ਦਾ ਜਿਹੜਾ ਹਾਲਾਤ ਇੰਨੇ ਮਾੜੇ ਹੋ ਜਾਣ, ਇਹ ਸਾਡੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਆਮ ਪਾਰਟੀ, ਇਹ ਉੱਥੋਂ ਦਾ ਐਮਐਲਏ ਆ ਪਟਿਆਲੇ ਦਾ, ਉਹ ਵੀ ਆਮ ਪਾਰਟੀ ਦਾ ਜਿੱਤਿਆ ਹੋਇਆ ਹੈ। ਤੇ ਕਾਂਗਰਸ ਦਾ ਐਮਪੀ ਹੈ ਜਿਹੜਾ ਧਰਮਵੀਰ ਗਾਂਧੀ, ਜਿਹੜਾ ਆਪ ਡਾਕਟਰ ਹੈ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਉਹਨੇ ਮੈਨੂੰ ਨਹੀਂ ਲੱਗਦਾ ਕਦੇ ਗੇੜਾ ਮਾਰਿਆ ਹੋਊਗਾ। ਤੇ ਉਹਦੇ ਆਪਦੇ ਹਸਪਤਾਲ ਦੇ ਵਿੱਚ, ਮਾਫ ਕਰਨਾ ਇਹ ਗੱਲ ਮੈਨੂੰ ਸੱਚੀ ਹੈ ਕਹਿਣੀ ਪੈ ਰਹੀ ਹੈ, ਆਪਦੇ ਹਸਪਤਾਲ ਦੇ ਵਿੱਚ 300 ਰੁਪਈਆ ਪਰਚੀ ਹੈ ਤੇ ਉੱਥੇ ਲਾਈਨ ਨਹੀਂ ਟੁੱਟਦੀ। ਤੇ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਜਿੱਥੇ ਗਰੀਬ ਬੱਚੇ ਜਾਂਦੇ ਨੇ ਜਾਂ ਮਰੀਜ਼ ਜਾਂਦੇ ਨੇ, ਸਾਡੀਆਂ ਭੈਣਾਂ ਜਾਂਦੀਆਂ ਨੇ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੁੰਦਾ, ਗਰੀਬ ਬੰਦਾ ਜਾਂਦਾ ਉੱਥੇ। ਤੇ ਉੱਥੇ ਉਹਦੇ ਬੜੇ ਤਕੜੇ ਲੀਡਰ ਨੇ ਸਾਡੇ ਭਾਜਪਾ 'ਚ ਵੀ, ਕੈਪਟਨ ਅਮਰਿੰਦਰ ਸਿੰਘ ਤੇ ਬੀਬੀ ਪ੍ਰਨੀਤ ਕੌਰ। ਤੇ ਉੱਥੋਂ ਦਾ ਪਟਿਆਲੇ ਦਾ ਇਹ ਹਾਲਾਤ ਹੋਵੇ, ਰਜਿੰਦਰਾ ਹਸਪਤਾਲ ਸਾਡਾ ਮੇਨ ਪੈਂਦਾ ਹੋਵੇ ਪਟਿਆਲੇ ਦਾ। ਤੇ ਡਾਕਟਰਾਂ ਨਾਲ ਵੀ ਗੱਲਬਾਤ ਕੀਤੀ ਮੈਂ, ਡਾਕਟਰਾਂ ਦਾ ਇਹ ਕਹਿਣਾ ਸੀ ਕਿ ਵੀਰੇ ਕਰਨਾ ਅਸੀਂ ਬਹੁਤ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਡੇ ਕੋਲ ਜਿਹੜਾ ਮਰੀਜ਼ ਆ ਜੇ ਤੇ ਅਸੀਂ ਬਚਾਈਏ, ਅਸੀਂ ਬਹੁਤ ਐਫਰਟ ਕਰਦੇ ਹਾਂ, ਨਵੇਂ ਮੁੰਡੇ ਨੇ, ਨਵੀਆਂ ਕੁੜੀਆਂ ਨੇ, ਬਹੁਤ ਦਿਲੋਂ ਕੰਮ ਕਰਦੀਆਂ ਨੇ, ਡੈਲੀਗੇਟ ਨੇ ਆਪਦੇ ਕੰਮ ਨੂੰ ਪੂਰੀ ਤਰ੍ਹਾਂ। ਪਰ ਜਦੋਂ ਉਹਨਾਂ ਕਹਿੰਦੀ ਸਾਡੇ ਕੋਲ ਸੁਵਿਧਾ ਹੀ ਨਹੀਂ, ਕਹਿੰਦੇ ਮਤਲਬ ਇਸ ਤਰੀਕੇ ਦਾ ਕਰਤਾ, ਕਹਿੰਦੇ ਸਾਨੂੰ ਵੀ ਗੱਲਾਂ ਆ ਜਾਂਦੀਆਂ ਨੇ ਕਿ ਜੇ ਕਿਸੇ ਨੇ ਆਪਦਾ ਮਰੀਜ਼ ਮਾਰਨਾ ਹੈ, ਨਹੀਂ ਮਰਦਾ ਤਾਂ ਉਹ ਰਜਿੰਦਰਾ ਹਸਪਤਾਲ 'ਚ ਲੈ ਜਾਓ, ਉੱਥੋਂ ਮਾਰ ਕੇ ਲੈ ਆਵਾਂਗੇ। ਤੁਸੀਂ ਵੀ ਸਾਰੇ ਜਿਹਦੇ ਕੋਲੇ ਵੀਡੀਓ ਜਾਊਗੀ, ਜੇ ਮੇਰੀ ਇਹ ਗੱਲ ਨਾਲ ਸਹਿਮਤ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪਤਾ ਲੱਗ ਸਕੇ ਸਰਕਾਰ ਨੂੰ ਕਿ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਉਹ ਕਮੀਆਂ ਨੂੰ ਦੂਰ ਕਰਨ। ਆਮ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਭਾਜਪਾ ਹੈ, ਤੇ ਸਰਕਾਰੀ ਹਸਪਤਾਲਾਂ ਕੰਨੀ ਆਪਾਂ ਜਿਹੜਾ ਧਿਆਨ ਦਈਏ, ਵਧੀਆ ਬਿਲਡਿੰਗਾਂ ਬਣਾਈਏ, ਵਧੀਆ ਉਹਦੇ ਵਿੱਚ ਸਟਾਫ ਪੂਰਾ ਕਰੀਏ। ਨਵੇਂ ਮੁੰਡੇ, ਬਹੁਤ ਕੁੜੀਆਂ ਪੜ੍ਹ ਰਹੀਆਂ ਨੇ, ਨੌਕਰੀਆਂ ਤੋਂ ਬੇਰੁਜ਼ਗਾਰ ਧਰਨਿਆਂ ਤੇ ਬਹਿੰਦੀਆਂ ਫਿਰਦੀਆਂ ਨੇ, ਉਹਨਾਂ ਨੂੰ ਰੁਜ਼ਗਾਰ ਮਿਲੇ। ਤੇ ਜਿਹੜੇ ਗਰੀਬ ਨੇ, ਜਿਨ੍ਹਾਂ ਨੇ ਤੁਹਾਨੂੰ ਇਸ ਰਾਜ ਤੇ ਬਿਠਾਇਆ, ਤੁਸੀਂ ਉਹਨਾਂ ਲਈ ਖੜੋ। ਰਜਿੰਦਰਾ ਹਸਪਤਾਲ ਹੈ, ਚਾਹੇ ਕੋਈ ਸਾਡੇ ਲੌਂਗੋਵਾਲ ਸੁਨਾਮ ਹਲਕੇ ਦਾ ਹੈ, ਵੱਡਾ ਪਿੰਡ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਲੌਂਗੋਵਾਲ ਵੀ ਧਿਆਨ ਦਿਓ। ਸਾਡੇ ਮਾਣਯੋਗ ਅਮਨ ਅਰੋੜਾ ਜੀ ਪੰਜਾਬ ਦੇ ਪ੍ਰਧਾਨ ਨੇ, ਹੁਣ ਬਣ ਗਏ ਨੇ, ਤੇ ਇੱਥੋਂ ਦੇ ਐਮਐਲਏ ਵੀ ਨੇ, ਤੇ ਉਹ ਇੱਧਰ ਧਿਆਨ ਦੇਣ ਪਹਿਲ ਦੇ ਆਧਾਰ ਤੇ। ਲੌਂਗੋਵਾਲ ਦੇ ਵਿੱਚ ਹਸਪਤਾਲ ਦੇ ਵਿੱਚ ਸਟਾਫ ਪੂਰਾ ਹੋਵੇ, ਸੋਹਣੀ ਬਿਲਡਿੰਗ ਬਣੇ, ਸਾਰਿਆਂ ਦਾ ਗਰੀਬਾਂ ਦੀਆਂ ਅਸੀਸਾਂ ਮਿਲਣ। ਇਹ ਰਾਜ ਭਾਗ ਦਾ ਕੀ ਪਤਾ ਅੱਗੇ ਆਉਣਾ ਕਿ ਨਹੀਂ ਆਉਣਾ, ਪਰ ਤੁਸੀਂ ਇਹੋ ਜਿਹੇ ਕੰਮ ਕਰ ਜੋ ਕਿ ਜਿਹੜੇ ਲੋਕ ਤੁਹਾਨੂੰ ਸਾਲਾਂ ਦੀ ਸਾਲ ਯਾਦ ਕਰਨ। ਜੇ ਬੋਲਦੇ ਹੋਏ ਕਿਸੇ ਦੀ ਸ਼ਾਨ ਦੇ ਖਿਲਾਫ ਹੋ ਗਿਆ, ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਆ, ਪਰ ਇਹ ਸੱਚੀਆਂ ਗੱਲਾਂ ਨੇ, ਲੋਕਾਂ ਦੀ ਆਵਾਜ਼ ਹੈ, ਇਹਦੇ ਕੰਨੀ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।